ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਮਈ ਦਾ ਮਹੀਨਾ ਚੱਲ ਰਿਹਾ ਹੈ, ਤਾਪਮਾਨ 40 ਡਿਗਰੀ ਨੂੰ ਪਾਰ ਕਰ ਚੁੱਕਾ ਹੈ। ਹੁਣ social media ਦੇ ਉੱਪਰ ਇਸ ਗਰਮੀ ਦੇ ਮੌਸਮ ਦੇ ਵਿੱਚ ਕੁਝ ਪੋਸਟਾਂ ਅਜਿਹੀਆਂ ਵੀ ਆ ਰਹੀਆਂ ਨੇ ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਗਰਮੀ ਤੋਂ ਬਚਣ ਦੇ ਲਈ ਤੁਹਾਨੂੰ ਕੀ ਕੁਝ ਕਰਨਾ ਚਾਹੀਦਾ ਹੈ, ਕਿਹੜੀ-ਕਿਹੜੀ ਸਾਵਧਾਨੀਆਂ ਵਰਤਣੀ ਚਾਹੀਦੀਆਂ ਨੇ। ਫਿਰ ਭਾਵੇਂ ਸਰਕਾਰੀ ਹੋਣ ਜਾਂ ਫਿਰ ਗੈਰ ਸਰਕਾਰੀ ਹੋਣ, ਜੋ ਮਾਹਰ ਨੇ ਉਹ ਗਰਮੀ ਤੋਂ ਬਚਣ ਦੇ ਉਪਾਅ ਵੀ ਦੱਸਦੇ ਨੇ। ਪਰੰਤੂ ਅੱਜ ਕੱਲ੍ਹ ਇਸ ਗਰਮੀ ਦੇ ਮੌਸਮ ਦੇ ਵਿੱਚ social media ਦੇ ਉੱਪਰ ਇੱਕ ਹੋਰ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਦੱਸਿਆ ਜਾ ਰਿਹਾ ਹੈ ਕਿ ਇਹ ਇੰਡੀਅਨ ਆਇਲ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਇਸ ਪੋਸਟ ਦੇ ਵਿੱਚ ਦੱਸਿਆ ਗਿਆ ਹੈ ਕਿ ਇੰਡੀਅਨ ਆਇਲ ਦੇ ਵੱਲੋਂ ਇਹ ਚੇਤਾਵਨੀ ਤੁਹਾਡੀ ਗੱਡੀਆਂ ਨੂੰ ਲੈ ਕੇ ਦਿੱਤੀ ਗਈ ਹੈ, ਤੁਹਾਡੀ ਗੱਡੀਆਂ ਦੇ ਵਿੱਚ ਭਰਵਾਉਣ ਵਾਲੇ ਤੇਲ ਨੂੰ ਲੈ ਕੇ ਦਿੱਤੀ ਗਈ ਹੈ। ਇਸ ਪੋਸਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਇਸ ਅੱਤ ਦੀ ਗਰਮੀ ਦੇ ਮੌਸਮ ਦੇ ਵਿੱਚ ਆਪਣੀ ਗੱਡੀ ਦਾ ਫਿਊਲ ਟੈਂਕ ਫੁੱਲ ਕਰਵਾ ਲਵੋਗੇ, ਭਾਵ ਕਿ ਜੇਕਰ ਤੁਸੀਂ ਆਪਣੀ ਗੱਡੀ ਦੇ ਵਿੱਚ ਪੂਰੀ ਭਰ ਕੇ ਟੈਂਕੀ ਤੇਲ ਦੀ ਭਰਵਾ ਲੈਂਦੇ ਹੋ, ਤਾਂ ਫਿਰ ਤੁਹਾਡੀ ਗੱਡੀ ਦੇ ਵਿੱਚ ਇਸ ਗਰਮੀ ਦੇ ਮੌਸਮ ਦੇ ਵਿੱਚ ਕਿਸੇ ਵੀ ਵੇਲੇ ਧਮਾਕਾ ਹੋ ਸਕਦਾ ਹੈ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਈ ਲੋਕ ਇਸ ਧਮਾਕੇ ਦਾ ਸ਼ਿਕਾਰ ਵੀ ਹੋ ਚੁੱਕੇ ਹਨ। ਇਸ ਪੋਸਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਆਪਣੀ ਗੱਡੀ ਦਾ ਜੋ ਤੇਲ ਵਾਲਾ ਟੈਂਕ ਹੈਗਾ ਉਸ ਨੂੰ ਅੱਧ ਤੋਂ ਵੱਧ ਨਾ ਭਰਵਾਓ ਅਤੇ ਇਸ ਦੇ ਵਿੱਚ ਅੱਧੀ ਹਵਾ ਰਹਿਣ ਦਿਓ ਤਾਂ ਕਿ ਤੁਹਾਡਾ ਤੇਲ ਠੰਡਾ ਰਹੇ ਅਤੇ ਤੁਹਾਡੀ ਗੱਡੀ ਦਾ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ, ਗੱਡੀ ਦੇ ਵਿੱਚ ਕੋਈ ਧਮਾਕਾ ਨਾ ਹੋਵੇ। ਹੁਣ ਦੋਸਤੋ, ਇਸ ਪੋਸਟ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦੀ ਘੋਖ ਬਾਈ ਜੀ ਪੰਜਾਬੀ ਨੇ ਕੀਤੀ ਹੈਗੀ ਹੈ ਅਤੇ ਤੁਹਾਡੇ ਨਾਲ ਉਹ ਕੀਤੀ ਗਈ ਪੜਤਾਲ ਅਸੀਂ ਸਾਂਝੀ ਕਰ ਰਹੇ ਹਾਂ। ਅਸੀਂ ਜਦੋਂ ਸਰਚ ਕੀਤੀ ਹੈਗੀ, ਖੋਜ ਕੀਤੀ ਹੈਗੀ ਪਿਛਲੇ 5-7 ਸਾਲਾਂ ਦੇ ਵਿੱਚ ਗਰਮੀਆਂ ਦੇ ਮੌਸਮ ਦੇ ਵਿੱਚ ਇਸ ਤਰ੍ਹਾਂ ਦੀ ਚੇਤਾਵਨੀ ਆਉਣ ਦਾ, ਤਾਂ ਫਿਰ ਪਤਾ ਲੱਗਿਆ ਕਿ ਇਹੋ ਜਿਹੀ ਚੇਤਾਵਨੀ ਪਿਛਲੇ 6-7 ਸਾਲਾਂ ਤੋਂ social media ਦੇ ਉੱਪਰ ਵਾਇਰਲ ਹੁੰਦੀ ਆਈ ਹੈ। ਹਰ ਸਾਲ ਇਹ ਪੋਸਟ ਤੁਹਾਨੂੰ ਚੇਤਾਵਨੀ ਦੇਣ ਵਾਲੀ social media ਦੇ ਉੱਪਰ ਵਾਇਰਲ ਹੋ ਜਾਂਦੀ ਹੈ ਅਤੇ ਇਸ ਸਾਲ ਵੀ ਵਾਇਰਲ ਹੋਈ ਹੈ। ਸੋ ਸਾਡੀ ਪੜਤਾਲ ਦੇ ਵਿੱਚ ਇਹ ਤੱਥ ਸਾਹਮਣੇ ਆਏ ਹਨ ਕਿ ਇਹ social media ਦੇ ਉੱਪਰ ਵਾਇਰਲ ਹੋ ਰਹੀ ਪੋਸਟ ਫੇਕ ਹੈਗੀ ਹੈ, ਇਸ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਸੋ ਦੋਸਤੋ, ਪਿਛਲੇ ਸਾਲ ਵੀ ਇਹੋ ਜਿਹੀ ਪੋਸਟ ਵਾਇਰਲ ਹੋਣ ਤੋਂ ਬਾਅਦ ਇੰਡੀਅਨ ਆਇਲ ਦੇ ਵੱਲੋਂ ਟਵੀਟ ਕਰਕੇ ਇੱਕ ਇੰਪੋਰਟੈਂਟ ਅਨਾਉਂਸਮੈਂਟ ਵੀ ਜਾਰੀ ਕੀਤੀ ਗਈ ਸੀ ਅਤੇ ਇਸ ਅਨਾਉਂਸਮੈਂਟ ਦੇ ਵਿੱਚ ਇੰਡੀਅਨ ਆਇਲ ਨੇ ਸਾਫ਼ ਕੀਤਾ ਸੀ ਕਿ ਇਹ ਪੋਸਟ ਫੇਕ ਹੈ ਅਤੇ ਉਹਨਾਂ ਨੇ ਸਪਸ਼ਟ ਕੀਤਾ ਸੀ ਕਿ ਤੁਸੀਂ ਆਪਣਾ ਫਿਊਲ ਟੈਂਕ ਬਿਨਾਂ ਕਿਸੇ ਚਿੰਤਾ ਤੋਂ ਪੂਰਾ ਭਰਵਾ ਸਕਦੇ ਹੋ। ਤਾਂ ਉਸ ਟਵੀਟ ਦੇ ਵਿੱਚ ਇੰਡੀਅਨ ਆਇਲ ਨੇ ਕਿਹਾ ਸੀ ਕਿ ਇਹੋ ਜਿਹੀ ਚੇਤਾਵਨੀ ਇੰਡੀਅਨ ਆਇਲ ਨੇ ਜਾਰੀ ਨਹੀਂ ਕੀਤੀ ਅਤੇ ਇਹ ਫੇਕ ਹੈ। ਇੰਡੀਅਨ ਆਇਲ ਨੇ ਇਹ ਵੀ ਸਪਸ਼ਟ ਕੀਤਾ ਸੀ ਕਿ ਕੋਈ ਵੀ ਆਟੋਮੋਬਾਈਲ ਮੈਨੂਫੈਕਚਰਰ, ਭਾਵ ਕਿ ਗੱਡੀਆਂ ਬਣਾਉਣ ਵਾਲੀ ਕੋਈ ਵੀ ਕੰਪਨੀ, ਜਿਸ ਇਲਾਕੇ ਦੇ ਵਿੱਚ ਉਸਨੇ ਗੱਡੀ ਨੂੰ ਵੇਚਣਾ ਹੁੰਦਾ, ਉਸ ਇਲਾਕੇ ਦੇ ਮੁਤਾਬਕ, ਉਸ ਇਲਾਕੇ ਦੇ ਤਾਪਮਾਨ ਦੇ ਮੁਤਾਬਕ, ਸੁਰੱਖਿਆ ਦੇ ਸਾਰੇ ਪਹਿਲੂਆਂ ਦੇ ਮੱਦੇਨਜ਼ਰ ਉਹ ਕਿਸੇ ਵੀ ਗੱਡੀ ਨੂੰ ਡਿਜ਼ਾਈਨ ਕਰਦੀ ਹੈ। ਸੋ ਕਿਸੇ ਵੀ ਗੱਡੀ ਦੇ ਵਿੱਚ ਫਿਊਲ ਟੈਂਕ ਬਣਾਇਆ ਜਾਂਦਾ ਹੈ, ਉਸ ਦੇ ਵਿੱਚ ਤੇਲ ਦੀ ਕਪੈਸਿਟੀ ਹਰ ਕੰਪਨੀ ਵੱਲੋਂ ਦੱਸੀ ਜਾਂਦੀ ਹੈ ਕਿ ਕਿੰਨੇ ਲੀਟਰ ਦਾ ਇਹ ਫਿਊਲ ਟੈਂਕ ਹੈ ਅਤੇ ਉਸ ਨੂੰ ਤੁਸੀਂ ਕਿਸੇ ਵੀ ਚਿੰਤਾ ਤੋਂ ਬਿਨਾਂ, ਕਿਸੇ ਵੀ ਮੌਸਮ ਦੇ ਵਿੱਚ ਗਰਮੀ ਸਰਦੀ ਦੀ ਪਰਵਾਹ ਕੀਤੇ ਬਿਨਾਂ ਤੁਸੀਂ ਆਪਣੀ ਗੱਡੀ ਦਾ ਫਿਊਲ ਟੈਂਕ ਫੁੱਲ ਜਿੰਨਾ ਕੰਪਨੀ ਦੇ ਵੱਲੋਂ ਦੱਸਿਆ ਜਾਂਦਾ ਹੈ ਉਨਾ ਭਰਵਾ ਸਕਦੇ ਹੋ।
ਸੋ ਦੋਸਤੋ, ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ। social media ਦੇ ਉੱਪਰ ਬਹੁਤ ਸਾਰੀਆਂ ਪੋਸਟਾਂ ਇਹੋ ਜਿਹੀਆਂ ਵੀ ਵਾਇਰਲ ਹੁੰਦੀਆਂ ਨੇ ਜੋ ਫੇਕ ਹੁੰਦੀਆਂ ਨੇ ਅਤੇ ਉਹਨਾਂ ਦੇ ਉੱਪਰ ਬਹੁਤਾ ਧਿਆਨ ਦੇਣ ਦੀ ਜ਼ਰੂਰਤ ਨਹੀਂ। ਇਹੋ ਜਿਹੀ ਪੋਸਟਾਂ ਦੇ ਉੱਪਰ ਧਿਆਨ ਦੇਣ ਤੋਂ ਪਹਿਲਾਂ ਥੋੜੀ ਜਿਹੀ ਘੋਖ ਪੜਤਾਲ ਵੀ ਜ਼ਰੂਰ ਕਰ ਲਿਆ ਕਰੋ। ਸੋ ਚੌਕਸ ਰਹੋ, ਜਾਣਕਾਰ ਬਣੋ, ਝੂਠ ਤੇ ਅਫਵਾਹਾਂ ਦੇ ਉੱਪਰ ਵਿਸ਼ਵਾਸ ਨਾ ਕਰੋ। ਬਾਈ ਜੀ ਪੰਜਾਬੀ ਨੂੰ ਲਗਾਤਾਰ ਦੇਖਦੇ ਰਹੋ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਧੰਨਵਾਦ।